ਅੱਜ ਆਪਾਂ ਆਏ ਸੀਗੇ ਮਲੋਟ ਮੰਡੀ, ਜੋ ਕਿ ਹਰ ਐਤਵਾਰ ਲੱਗਦੀ ਹੈ ਤੇ ਬਹੁਤ ਟਰੈਕਟਰ ਆਏ ਹੋਏ ਆ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਦੇ ਵਧੀਆ ਵਧੀਆ ਟਰੈਕਟਰ, ਤੇ ਜਿਹੜੇ ਬਾਈ ਦੇ ਇਹ ਟਰੈਕਟਰ ਆ, ਬਹੁਤ ਸੋਹਣੇ ਟਰੈਕਟਰ ਰੱਖਦਾ ਬਾਈ, ਸਾਂਭ ਸੰਭਾਲ ਵਾਲੇ ਹੁੰਦੇ ਆ ਪੂਰੇ ਟਰੈਕਟਰ, ਆਏ ਨਹੀਂ ਕੋਈ ਬਾਹਲੇ ਵਧੀਆ ਟਰੈਕਟਰ ਹੁੰਦੇ ਆ ਬਾਈ ਕੋਲੇ। ਤੇ ਜੇ ਆਪਾਂ ਗੱਲ ਕਰੀਏ ਸੋਨਾਲੀਕਾ ਤੋਂ, ਤੇ ਸੋਨਾਲੀਕਾ ਹੈਗਾ 750 ਵਾਲਾ RX, 2003 model ਹੈ, ਨਹੀਂ PB3 ਹੈ, 2015 ਮਾਡਲ ਹੈ, 4,35,000 ਰੁਪਈਆ ਡਿਮਾਂਡ ਹੈ ਇਹਦੀ। ਟਾਇਰ ਵਧੀਆ ਪਏ ਆ ਇਹਦੇ JK ਦੇ, ਤੇ ਇੰਜਨ ਉਂਜਨ ਗੇਅਰ ਦਾ ਪੂਰਾ ਵਧੀਆ ਟਰੈਕ ਆ ਤੇ ਸੋਹਣਾ ਪਿਆ ਟਰੈਕ, ਸਮਾਈ ਚ ਆ ਟਰੈਕ। ਤੇ ਅੱਗੇ ਆ ਗਿਆ ਮਿੱਤਰੋ ਫਾਰਮ ਟਰੈਕ 45 ਵਾਲਾ, ਇਹ ਵੀ ਬਹੁਤ ਸੋਹਣਾ ਟਰੈਕਟਰ ਹੈ। 13 ਵਾਲੇ ਟਾਇਰ ਆ ਇਹਦੇ, 80-85 ਪੈਸੇ ਟਾਇਰ ਪਏ ਆ ਇਹਦੇ। ਇੰਜਨ ਉਂਜਨ ਗੇਅਰ ਦਾ ਇਹ ਵੀ ਵਧੀਆ ਟਰੈਕਟਰ ਆ ਜਮਾਂ, ਮੂਹਰਲੇ ਟਾਇਰ ਵੀ ਇੰਨੇ ਕੀ ਪਏ ਆ। ਪੰਜਾਬ ਨੰਬਰ ਆ ਇਹ, 2007 ਮਾਡਲ ਹੈ, 2 ਲੱਖ ਇਹਦੀ 75,000 ਰੁਪਈਆ ਡਿਮਾਂਡ ਆ, 2 ਲੱਖ। ਬਹੁਤ ਸੋਹਣਾ ਟਰੈਕਟਰ ਆ ਇਹ। ਤੇ ਛਤਰੀ ਇਹਦੀ ਥੋੜ੍ਹੀ ਜਿਹੀ ਉਹ ਹੋਇਆ ਪਿਆ, ਨਟ ਢਿੱਲਾ ਹੋਇਆ ਪਿਆ ਹੈਗਾ, ਨਟ ਨੁਟ ਰਖਾਇਆ ਜਾਊਗਾ ਇਹਦਾ। ਅੱਗੇ ਆ ਗਿਆ ਮਿੱਤਰੋ 744 FE, 2001 model ਹੈ ਤੇ 2,25,000 ਰੁਪਈਆ ਡਿਮਾਂਡ ਕਰਦੇ। ਮੂਹਰਲੇ ਟਾਇਰਾਂ ਦੀ ਗੱਲ ਕਰੀਏ ਤਾਂ ਨਵੇਂ ਪਏ ਜਮਾਂ, ਮਗਰਲੇ ਟਾਇਰ ਪਏ ਆ 60-65 ਪੈਸੇ ਤੇ ਟਾਟਾ ਦੀ ਬੈਟਰੀ ਹੈ। ਇੰਜਨ ਗੇਅਰ ਦਾ ਜਮਾ ਸੁੱਕਾ ਟਰੈਕਟਰ ਹੈ, ਕਿਤੋਂ ਲੀਕੇਜ ਨਹੀਂ। ਇਹ ਹਰਿਆਣਾ ਨੰਬਰ ਹੈ ਇਹ। ਬਹੁਤ ਸੋਹਣਾ ਟਰੈਕਟਰ ਹੈ ਇਹ, ਕੱਪੜਾ ਕੁਪੜਾ ਵਧੀਆ ਲੱਗਿਆ ਇਹਦੇ ਵੀ ਛਤਰੀ ਤੇ, ਸੋਹਣਾ ਪਿਆ ਟਰੈਕਟਰ, ਜਮਾ ਸੁੱਕਾ ਹੈ ਜਮਾ, ਪੰਪ ਪੰਪ ਜਮਾ ਸੁੱਕਾ ਪਿਆ ਇਹ ਤੇ, ਕਿਤੋਂ ਲੀਕੇਜ ਮਾੜੀ ਜਿਹੀ ਭੋਰਾ ਵੀ ਨਹੀਂ ਕੀਤੀ। ਤੇ ਅੱਗੇ ਗੱਲ ਕਰੀਏ ਮਿੱਤਰੋ ਆਪਾਂ ਫਾਰਮ ਟਰੈਕ 60 ਦੀ, 2011 ਮਾਡਲ ਆ ਇਹ, ਤੇ ਮਾਡਲਾਂ 'ਚ ਆ ਗਿਆ ਇਹ। 3,75,000 ਰੁਪਇਆ ਡਿਮਾਂਡ ਹੈ ਇਹਦੀ। PB 31 Mansa ਦਾ ਨੰਬਰ ਹੈ ਇਹਦਾ। ਸੋਹਣਾ ਟਰੈਕਟਰ ਪਿਆ, ਵਧੀਆ ਟਾਇਰਾਂ 'ਚ, ਮੂਹਰਲੇ ਟਾਇਰ ਵੀ ਪੂਰੇ ਵਧੀਆ ਪਏ ਆ। ਕੱਪੜਾ ਕੁੱਪੜਾ ਛਤਰੀ ਤੇ ਨਵਾਂ ਲੱਗਿਆ ਜਮਾ ਤਾਜ਼ਾ। ਇੰਜਨ ਗੇਅਰ ਦਾ ਟਰੈਕਟਰ ਜਮਾ ਮਿੱਤਰੋ ਓਕੇ ਆ ਜਮਾ, ਗੇਅਰ ਵੀ ਜਮਾ ਐ ਕਾਰ ਵਾਂਗੂ ਲੱਗਦੇ ਜੀ, ਜਮਾ ਐ ਪਏ ਆ ਮਲਾਈ ਵਰਗੇ, ਤੇ ਸੋਹਣਾ ਪਿਆ ਟਰੈਕਟਰ। ਜਿਹੜੇ ਬਾਈ ਦੇ ਟਰੈਕਟਰ ਆ ਨਾ, ਬਹੁਤ ਸਾਂਭ ਸੰਭਾਲ ਵਾਲੇ ਹੁੰਦੇ ਆ ਟਰੈਕਟਰ। ਤੇ ਆਪਾਂ ਬਾਈ ਦਾ ਤੁਹਾਡਾ ਸਕਰੀਨ ਤੇ ਨੰਬਰ ਪਾ ਦਾਂਗੇ, ਤੇ ਜਿਹੜਾ ਵੀ ਟਰੈਕਟਰ ਲੈਣਾ ਹੋਇਆ ਬਾਈ ਨਾਲ ਸੰਪਰਕ ਕਰ ਲਿਓ। ਤੇ ਵੀਡੀਓ ਨੂੰ ਦੇਖਣ ਲਈ ਧੰਨਵਾਦ, ਲਾਈਕ, ਕਮੈਂਟ ਤੇ ਸ਼ੇਅਰ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜੋ ਆਉਣ ਵਾਲੀਆਂ ਵੀਡੀਓ ਸਾਡੀਆਂ ਨਵੀਆਂ ਨਵੀਆਂ ਤੁਹਾਡੇ ਕੋਲੇ ਪਹੁੰਚ ਸਕਣ। ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ।